ਤਾਂ ਕਿਸਾਨ ਸੰਘਰਸ਼ ਮੇਰੇ ਖਿਆਲ ਦੇ ਨਾਲ, ਖੁਸ਼ ਢਿੱਲੋਂ ਜੀ, ਹੁਣ ਕਹਿ ਸਕਦੇ ਹਾਂ ਇੱਕ ਅਹਿਮ ਫੇਜ਼ ਦੇ ਵਿੱਚ ਦਾਖਲ ਹੋਇਆ। ਕੱਲ SKM ਪੋਲੀਟੀਕਲ ਤੇ ਨਾਨ ਪੋਲੀਟੀਕਲ ਇਹ ਆਪਸ ਦੇ ਵਿੱਚ ਜਿਸ ਤਰ੍ਹਾਂ ਸਹਿਮਤ ਹੋਏ ਆ, ਉਸ ਤੋਂ ਬਾਅਦ ਹੁਣ 15 ਨੂੰ ਮੀਟਿੰਗ ਤੋਂ ਬਾਅਦ ਜਿਸ ਤਰ੍ਹਾਂ ਇਹਨਾਂ ਨੇ ਨਿਰਣਾ ਕੀਤਾ ਕਿ ਅਸੀਂ ਅਗਲੀ ਰੂਪ ਰੇਖਾ ਸੰਘਰਸ਼ ਦੀ ਉਲੀਕਾਂਗੇ, ਤਾਂ ਮੇਰੇ ਖਿਆਲ ਦੇ ਨਾਲ ਸੈਕੰਡ ਫੇਜ਼ ਆ। ਪਹਿਲੇ ਫੇਜ਼ ਦੇ ਵਿੱਚ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਉਹਨਾਂ ਦੀਆਂ ਜੋ ਗਤੀਵਿਧੀਆਂ ਸੀ ਉਹ ਆਪਾਂ ਦੇਖੀਆਂ। ਤਾਂ ਹੁਣ ਕਹਿ ਲਓ ਕਿ ਡਿਸਾਈਸਿਵ ਫੇਜ਼ ਹੈ, ਇੱਥੋਂ ਪਤਾ ਲੱਗ ਜਾਊਗਾ ਕੀ ਬਣਦਾ ਕੀ ਨਹੀਂ ਬਣਦਾ, ਠੀਕ ਹੈ ਨਾ ਜੀ? ਸੋ ਆਪਾਂ ਨੂੰ ਇੰਤਜ਼ਾਰ ਕਰਨਾ ਪਵੇਗਾ ਕਿ ਇੱਕ ਤੇ ਡੱਲੇਵਾਲ ਸਾਹਿਬ, ਉਹਨਾਂ ਦੀ ਸਿਹਤ ਜਿਹੜੀ ਹੈ ਕੀ ਰਿਕਵਰ ਹੁੰਦੀ ਹੈ ਕਿ ਨਹੀਂ, ਮਰਨ ਵਰਤ ਉਹਨਾਂ ਦਾ ਟੁੱਟਦਾ ਹੈ ਕਿ ਨਹੀਂ। ਹੋ ਸਕਦਾ ਹੈ ਕਿ ਜਦੋਂ ਰਲ ਮਿਲ ਕੇ ਸਾਰੇ ਕਿਸਾਨ ਉਸ ਨੂੰ ਲੈ ਲੈਣਾ ਜੀ। ਰਜਿੰਦਰ ਮਿੱਤਲ ਜੀ ਕਹਿ ਰਹੇ ਕਿ ਜਿਨ੍ਹਾਂ ਵਿਅਕਤੀਆਂ ਨੂੰ ਵਿਰਾਸਤ ਦੇ ਵਿੱਚ ਰਾਜਨੀਤੀ ਮਿਲੀ ਹੈ, ਬਹੁਤ ਘੱਟ ਕਾਮਯਾਬ ਹੁੰਦੇ। ਬਿਲਕੁਲ, ਦੇਖੋ, ਸੰਘਰਸ਼ ਤਾਂ ਫਿਰ ਗਹਿਣਾ ਹੁੰਦਾ ਹੈ ਨਾ ਜੀ ਕਿਸੇ ਵੀ ਫੀਲਡ ਦੇ ਵਿੱਚ। ਬਿਲਕੁਲ ਸਹੀ ਆ, ਜਿਨ੍ਹਾਂ ਨੇ ਲਹਿਰਾਂ ਦੇ ਵਿੱਚੋਂ ਆਪਣੀ ਰਾਜਨੀਤੀ ਨੂੰ ਕੱਢਿਆ, ਉਹ ਲੰਬਾ ਵੀ ਚਲੇ ਜਾਂਦੇ ਆ। ਜਾਂ ਸੁਖਬੀਰ ਰਹੇਗਾ ਜਾਂ ਅਕਾਲੀ ਦਲ, ਪ੍ਰਗਟ ਸਿੰਘ ਰੰਧਾਵਾ ਜੀ ਕਹਿ ਰਹੇ ਨੇ, ਇਹ ਇਹਨਾਂ ਦਾ ਆਪਣਾ ਮੰਨਣਾ ਹੈ। ਸੁਖਬੀਰ ਹੀ ਪਾਰਟੀ ਚਲਾ ਸਕਦਾ ਅੱਜ ਦੇ ਹਾਲਾਤ ਮੁਤਾਬਕ। ਸੁਖਰਾਜ ਸਿੰਘ ਜੀ ਅਜਿਹਾ ਸੋਚ ਰਹੇ ਆ ਕਿ ਸੁਖਬੀਰ ਸਿੰਘ ਹੀ ਪਾਰਟੀ ਰਨ ਕਰ ਸਕਦੇ ਆ, ਇਹ ਤੁਹਾਡਾ ਮੰਨਣਾ ਹੈ। ਬਿਲਕੁਲ, ਐਸੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਮੌਜੂਦ ਨੇ ਜਿਨ੍ਹਾਂ ਦਾ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਪਾਰਟੀ ਚੱਲਣੀ ਜਿਹੜੀ ਹੈ ਉਹ ਸੁਖਾਲੀ ਨਹੀਂ ਹੈ, ਸੰਭਵ ਨਹੀਂ ਹੈ। ਕੁਝ ਕਹਿੰਦੇ ਕਿ ਸੌਖੀ ਨਹੀਂ ਹੈ ਤੇ ਕੁਝ ਇੱਥੋਂ ਤੱਕ ਵੀ ਕਹਿੰਦੇ ਆ ਕਿ ਬਈ ਇਹ ਸੰਭਵ ਨਹੀਂ ਹੈ। ਪਵਨ ਗਿੱਲ ਕਹਿੰਦੇ ਆ ਕਿ ਇਹਨਾਂ ਨੇ ਅਕਾਲ ਤਖਤ ਦਾ ਹੁਕਮ ਹੀ ਨਹੀਂ ਮੰਨਿਆ। ਅੰਮ੍ਰਿਤਪਾਲ ਸਿੰਘ ਤੇ UAPA ਪੱਕੀ ਹੋ ਗਈ ਹੈ ਜੀ। ਯਾਦਵਿੰਦਰ ਢਿੱਲੋਂ ਜੀ, ਇਹਦੇ ਤੇ ਗੱਲ ਹੋ ਚੁੱਕੀ ਹੈ ਜੀ। ਮਿਹਰਬਾਨੀ ਜੀ ਜੱਸੀਪ੍ਰੀਤ ਜੀ। ਤੋਂ ਖੈਰ 45 ਮਿੰਟ ਪੂਰੇ ਕਰ ਦਿੱਤੇ ਆ ਜੀ। 30 ਦਾ ਘੱਟੋ ਘੱਟ ਤੁਹਾਡੇ ਨਾਲ, ਜਿਵੇਂ ਕਹਿੰਦੇ ਆ ਨਾ ਕੇਜਰੀਵਾਲ ਸਾਹਿਬ ਗਰੰਟੀ, ਉਹ ਗਰੰਟੀ ਸੀਗੀ ਤੇ ਬਾਕੀ ਐਕਸਟਰਾ ਲਾ ਦਿੱਤੇ ਆ। ਸਰ, ਫਿਊਚਰ ਬਹੁਤ ਬਲੈਕ ਹੈ ਪੰਜਾਬ ਦਾ, ਨਿਰਾਸ਼ ਹੋ ਗਏ ਹਾਂ, ਦੂਸਰੇ ਸਟੇਟ ਵਿੱਚ ਜਾ ਕੇ ਨੌਕਰੀ ਵਗੈਰਾ ਜਿਹੜੀ ਹੈ, ਠੀਕ ਹੈ ਨਾ, ਕਰ ਰਹੇ ਹਾਂ। ਕੋਈ ਗੱਲ ਨਹੀਂ ਜੀ, ਚੰਗੇ ਦਿਨ ਆਉਣਗੇ, ਆਸ ਦੇ ਸਹਾਰੇ ਸਾਨੂੰ ਬਈ ਜੀਣਾ ਚਾਹੀਦਾ। ਲਹਿਰਾ ਮੁਹੱਬਤ ਥਰਮਲ ਤੋਂ ਸੰਜੇ ਸ਼ਰਮਾ ਜੀ, ਬਿਲਕੁਲ ਅੱਜ ਹੀ ਮੈਂ ਲੰਘ ਕੇ ਆਇਆ ਜੀ। ਪਾਰਟੀ ਚਲਾਉਣ ਲਈ ਪੈਸਾ ਚਾਹੀਦਾ, ਪੈਸਾ ਸਭ ਤੋਂ ਵੱਧ ਸੁਖਬੀਰ ਸਿੰਘ ਕੋਲ ਹੈ ਜੀ। ਦੀਪ ਜੀ ਕਹਿ ਰਹੇ ਆ ਕਿ ਹੁਣ ਡੱਲੇਵਾਲ ਸਾਹਿਬ ਦਾ ਵਰਤ ਹੁਣ ਆਪਣੇ ਹੀ ਲੋਕਾਂ ਨੂੰ ਬੰਦ ਨਹੀਂ ਕਰਵਾਉਣਾ ਚਾਹੀਦਾ। ਇਹ ਤੁਹਾਡਾ ਸਵਾਲ ਹੈ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਅੱਗੇ ਲਵਾਂਗੇ ਜੀ। ਖੈਰ, ਹੁਣ ਮੈਨੂੰ ਇਜਾਜ਼ਤ ਦਿਓ ਜੀ ਤੇ ਆਪਾਂ ਗੁਰਵਿੰਦਰ ਜੀ ਜੀ, ਕੋਈ ਗੱਲ ਨਹੀਂ ਜੀ, ਕਰ ਲਵਾਂਗੇ। ਰੋਡਵੇਜ਼ ਵਰਕਰਸ ਬਾਰੇ ਵੀ ਗੱਲ ਕਰ ਲਵਾਂਗੇ। ਤੁਸੀਂ ਭੇਜ ਦੇਣਾ ਜੀ ਪ੍ਰੈਸ ਨੋਟ ਵਗੈਰਾ। ਤੇ ਹੁਣ ਮੈਨੂੰ ਇਜਾਜ਼ਤ ਦਿਓ ਸਰ, ਤੇ ਸੋਮਵਾਰ ਤੋਂ ਸ਼ੁੱਕਰਵਾਰ 3:30 ਤੋਂ 4:30 ਆਪਣਾ ਚੈਨਲ, ਤੁਹਾਡਾ ਆਪਣਾ ਚੈਨਲ ਆਈ ਵਰਲਡ, ਸਬਸਕ੍ਰਾਈਬ ਕਰ ਲਓ, ਠੂੰਗਾ ਮਾਰ ਲਓ, ਮਰਵਾ ਵੀ ਦਿਆ ਕਰੋ ਠੂੰਗਾ ਨੇੜਲਿਆਂ ਕੋਲੋਂ। ਤੇ ਉਹਦੇ ਤੇ 3:30 ਤੋਂ 4:30 ਆਪਣੀ ਮਹਿਫਲ ਮਜਲਸ ਲੱਗਣੀ ਹੁੰਦੀ ਹੈ ਤੇ ਉੱਥੇ ਤੁਸੀਂ ਜ਼ਰੂਰ ਜੁੜਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।